ਸਾਡੀਆਂ ਬਜ਼ੁਰਗ ਮਾਵਾਂ, ਨੌਜਵਾਨ ਵੀਰ, ਵੱਖ-ਵੱਖ ਜਥੇਬੰਦੀਆਂ ਦੇ ਸੂਝਵਾਨ ਉਹ ਲੜਾਕੂ ਯੋਧੇ, ਮੇਰਾ ਵੀਰ ਮੇਰੇ ਤੋਂ ਪਹਿਲਾਂ ਸਾਡੇ ਨਾਲ ਜੋ ਵਾਪਰ ਰਿਹਾ ਹੈ, ਜਿਸ ਤਰ੍ਹਾਂ ਦਾ ਜ਼ਬਰ ਅਸੀਂ ਹੰਢਾ ਰਹੇ ਹਾਂ, ਉਹ ਡਿਟੇਲ ਚ ਦੱਸ ਕੇ ਗਿਆ ਹੈ। ਸਮਾਂ ਸੀਮਤ ਹੈ, ਮੈਂ ਤੁਹਾਨੂੰ ਕੁਝ ਬੇਨਤੀਆਂ ਕਰਨੀਆਂ ਨੇ। ਉਹ ਬੇਨਤੀਆਂ ਇਹ ਨੇ ਕਿ ਸਾਥੋਂ ਕਈ ਵਾਰੀ ਸੰਘਰਸ਼ 'ਚ ਜਾਣ ਵੇਲੇ ਸਾਡਾ ਪੈਰ ਤਿਲਕਿਆ ਹੈ, ਜਿਹਦੀ ਬਦੌਲਤ ਅਸੀਂ ਦਿੱਲੀ ਬਾਰਡਰਾਂ ਤੇ ਵੱਡੀ ਗਿਣਤੀ ਕਿਰਤੀਆਂ ਦੇ ਬਜ਼ੁਰਗ, ਨੌਜਵਾਨ, ਬੜੀ ਵੱਡੀ ਗਿਣਤੀ 'ਚ ਅਸੀਂ ਹੱਕਾਂ ਲਈ ਸੰਘਰਸ਼ ਲੜਦੇ ਕੁਰਬਾਨ ਕੀਤੇ ਨੇ। ਜਿਸ ਵੇਲੇ ਇਹ ਨੀਤੀ ਆ ਰਹੀ ਸੀ, ਇਸ ਨੀਤੀ ਨੂੰ ਬਣਾਉਣ ਵਾਲਾ ਪੂਰੀ ਦੁਨੀਆ ਦਾ ਜਿਹੜਾ ਵੱਡਾ ਧਨੱਤਰ ਸੀ, ਅਮਰੀਕਾ ਦਾ ਰਾਸ਼ਟਰਪਤੀ ਬੁਸ਼। ਜਦੋਂ ਬੁਸ਼ ਨੇ ਇੱਕ ਗੱਲ ਕੀਤੀ ਆਪਣੇ ਅਮਰੀਕਾ ਦੇ ਅੰਦਰ, ਉੱਥੋਂ ਦੇ ਨੀਤੀ ਘੜਨ ਵਾਲੇ ਪ੍ਰੋਫੈਸਰਾਂ ਨੂੰ ਕਿਸੇ ਵੱਡੇ ਇਕੱਠ ਦੇ ਵਿੱਚ ਬੁਲਾਇਆ ਤੇ ਉੱਥੇ ਉਹਨਾਂ ਤੋਂ ਰਾਏ ਮੰਗੀ ਵੀ ਮੈਂ ਪੂਰੀ ਦੁਨੀਆ ਦੀ ਧਰਤੀ ਦੇ ਪੈਦਾਵਾਰ ਸੋਮਿਆਂ ਨੂੰ ਆਪਣੇ ਕਬਜ਼ੇ 'ਚ ਕਿਵੇਂ ਲੈ ਸਕਦਾ ਹਾਂ? ਤੇ ਉਹਨਾਂ ਪ੍ਰੋਫੈਸਰਾਂ ਨੇ, ਉਹਨਾਂ ਨੀਤੀ ਘੜਨ ਵਾਲਿਆਂ ਨੇ ਕੁਝ ਸਮਾਂ ਮੰਗਿਆ ਵੀ ਜੀ ਸਾਨੂੰ ਕੁਝ ਸਮਾਂ ਦਿਓ, ਫੇਰ ਤੁਹਾਨੂੰ ਅਸੀਂ ਇਹ ਨੀਤੀ ਦੀ ਪੂਰੀ ਦੁਨੀਆ ਦੀ ਧਰਤੀ ਦੇ ਖਣਿਜ ਪਦਾਰਥ, ਜੰਗਲ, ਉਹ ਸਾਰੀਆਂ ਪੈਦਾਵਾਰ ਦੀਆਂ ਜਿਹੜੀਆਂ ਪੂਰੀ ਦੁਨੀਆ ਦੇ ਅੰਦਰ ਪੈਦਾ ਕਰਨ ਵਾਲੀਆਂ ਥਾਵਾਂ ਨੇ, ਉਹਨਾਂ ਪ੍ਰਤੀ ਇੱਕ ਨੀਤੀ ਬਣਾ ਕੇ ਦੇਵਾਂਗੇ। ਜਦੋਂ ਬੁਸ਼ ਨੇ ਇਹ ਨੀਤੀ ਦਾ ਉਹਨਾਂ ਤੋਂ ਵਿਚਾਰ ਲਏ, ਉਹਨਾਂ ਚੋਂ ਇੱਕ ਉਸ ਪ੍ਰੋਫੈਸਰ ਨੇ ਵਿਚਾਰ ਦਿੱਤੇ ਵੀ ਜਿਹੜੀ ਕੰਟਰੀ, ਜਿਹੜੇ ਦੇਸ਼, ਜਿਹੜੇ ਪਹਿਲਾਂ ਆਪਣੇ ਰਾਜ ਦੇ ਸੰਵਿਧਾਨ ਦੇ ਅਨੁਸਾਰ ਉਹ ਰਾਜ ਨੂੰ ਚਲਾ ਰਹੇ ਨੇ, ਉਸ ਰਾਜ ਦੇ ਸੰਵਿਧਾਨ ਨੂੰ ਨਾਲ ਦੀ ਨਾਲ ਤੁਸੀਂ ਇੱਕ ਝਟਕਾ ਮਾਰ ਦਿਓ। ਜਦੋਂ ਝਟਕਾ ਮਾਰੋਗੇ, ਉਹ ਸਾਰਾ ਝਟਕਾ ਵੱਜਣ ਨਾਲ ਉੱਥੋਂ ਦਾ ਜਿਹੜਾ ਪ੍ਰਬੰਧ ਹੈ, ਉਹ ਪੈਦਾਵਾਰ ਦੇ ਵਸੀਲਿਆਂ ਦਾ ਪ੍ਰਬੰਧ ਤੁਹਾਡੇ ਅਧੀਨ ਆ ਜਾਣਾ ਹੈ। ਇਹ ਗੱਲ ਬੁਸ਼ ਤੋਂ ਸ਼ੁਰੂ ਹੋਈ ਹੈ। 91, 92 ਦੇ ਵਿੱਚ ਅਸੀਂ ਬੜੀ ਰੱਤ ਸਾੜੀ ਹੈ ਲੋਕਾਂ ਨੂੰ ਲਾਮਬੰਦ ਕਰਨ ਲਈ, ਲੋਕਾਂ ਨੂੰ ਇਹ ਦੱਸਣ ਦੇ ਲਈ। ਉਸ ਵੇਲੇ ਦੇ ਟਾਵੇਂ ਲੋਕ ਇਸ ਗੱਲ ਲਈ ਪ੍ਰਚਾਰ ਸੁਣਦੇ ਸੀ ਵੀ ਇਹ ਕਦੇ ਹੋ ਸਕਦਾ ਹੈ ਵੀ ਅਸੀਂ ਆਪਣੀ ਜ਼ਮੀਨ ਤੋਂ ਬਾਹਰ ਹੋ ਜਾਵਾਂਗੇ। ਉਸ ਵੇਲੇ ਦੇ ਮੁਲਾਜ਼ਮ ਲੋਕ ਇਹ ਸੋਚਦੇ ਸੀ, ਕਦੇ ਅਸੀਂ ਆਪਣੀਆਂ ਯੂਨੀਵਰਸਿਟੀਆਂ, ਸਰਕਾਰੀ ਕਾਲਜਾਂ, ਸਕੂਲ ਪ੍ਰਾਈਵੇਟ ਹੋ ਜਾਣਗੇ। ਇੱਕ ਸ਼ਬਦ ਆਉਂਦਾ ਹੁੰਦਾ ਹੈ, ਆਮ ਖੁੱਲ੍ਹੇ ਇਕੱਠਾਂ ਦੇ ਵਿੱਚ ਕਿਹਾ ਜਾਂਦਾ ਹੈ, ਉਹ ਕੁਝ ਭਲੇ ਮਾਨਸ, ਅਣਚੇਤਨ ਲੋਕ, ਹੋਛੇ ਲੋਕ ਇੱਕ ਗੱਲ ਕਹਿੰਦੇ ਨੇ, ਭਾਵੇਂ ਉਹ ਥੋੜ੍ਹੀ ਤਨਖਾਹ ਤੇ ਹੋਣ, ਚਾਹੇ ਉਹ ਵੱਧ ਤੇ ਹੋਣ, ਜਦੋਂ ਉਹਨਾਂ ਨੂੰ ਪੁੱਛੋ ਕੀ ਹਾਲ ਹੈ ਤੁਹਾਡਾ, ਉਹ ਇੱਕ ਗੱਲ ਜ਼ੋਰ ਨਾਲ ਕਹਿੰਦੇ ਨੇ, ਮੁੱਛਾਂ ਨੂੰ ਤਾਅ ਦਿੰਦੇ ਨੇ, ਮੈਂ ਤਾਂ ਸਰਕਾਰ ਦਾ ਜਵਾਈ ਐ, ਮੀਂਹ ਜਾਵੇ, ਬਾਜ ਆਵੇ, ਮੈਨੂੰ ਤਾਂ ਮਿਲਣਾ ਸਭ ਕੁਝ। ਪਰ ਅੱਜ ਅਸੀਂ ਦੇਖਦੇ ਹਾਂ, ਜਿਹੜੇ ਲੋਕ ਇਹ ਕਹਿੰਦੇ ਸੀ ਕਿਸੇ ਵੇਲੇ ਅਸੀਂ ਸਰਕਾਰ ਦੇ ਜਵਾਈ ਐ, ਉਹਨਾਂ ਦੀਆਂ ਧੀਆਂ, ਉਹਨਾਂ ਦੀਆਂ ਨੂੰਹਾਂ, ਉਹਨਾਂ ਦੇ ਪੁੱਤ, ਪੋਤੇ, ਦੋਹਤੇ ਕਈ ਕਈ ਐਮਏ ਕਰਕੇ ਵਿਦੇਸ਼ਾਂ ਦੇ ਵਿੱਚ ਮੌਤ ਦੇ ਮੂੰਹ ਜਾ ਰਹੇ ਨੇ। ਇੱਥੇ ਉਹਨਾਂ ਨੂੰ ਰੁਜ਼ਗਾਰ ਨਹੀਂ। ਇੱਥੇ ਇੱਕ ਉਹਨਾਂ ਨੂੰ ਵੱਡਾ ਖਤਰਾ ਹੈ। ਉਹ ਖਤਰਾ ਕਿਹੜਾ ਹੈ? ਉਹ ਖਤਰਾ ਦੱਸ ਕੇ ਗਿਆ ਮੇਰੇ ਵੀਰ, ਆਹ ਦਾਨ ਸਿੰਘ ਵਾਲੇ ਵਾਲਾ। ਜਿਹੜੀਆਂ ਨੀਤੀਆਂ ਨੂੰ ਰੱਦ ਕਰਦੇ ਆ, ਉਹ ਨੀਤੀਆਂ ਦੇ ਤਲੱਤਰ ਇੱਥੇ ਬਕਾਇਦਾ ਤੌਰ ਤੇ ਨਸ਼ੇ ਵਿਕਾਉਂਦੇ ਨੇ। ਉਹ ਨਸ਼ੇ ਕਿਵੇਂ ਵਿਕਾਉਂਦੇ ਨੇ? ਭੀਮ ਢਾਕ ਨੂੰ ਵੱਢ ਕੇ ਟੋਟੇ ਕਰਿਆ ਅਬੋਹਰ ਦੇ ਵਿੱਚ। ਅਬੋਹਰ ਦੇ ਵਿੱਚ ਵੱਢ ਕੇ ਮਾਰਨ ਦਾ ਮਤਲਬ ਕੀ ਸੀ ਭੀਮ ਢਾਕ ਨੂੰ? ਗੁਰਜੰਟ ਦਾ ਹੱਥ ਵੱਢਿਆ, ਇੱਕ ਪੈਰ ਵੱਢਿਆ। ਉੱਥੇ ਡੋਡ, ਸ਼ਿਵ ਡੋਡ, ਜਿਹੜਾ ਬਹੁਤ ਵੱਡਾ ਦੇਸੀ ਸ਼ਰਾਬ ਦਾ ਕਾਰੋਬਾਰੀ ਸੀ, ਉਸ ਸ਼ਰਾਬ ਦਾ ਕਾਰੋਬਾਰ ਪੰਜਾਬ, ਹਰਿਆਣਾ, ਕੁਝ ਰਾਜਸਥਾਨ ਦੇ ਹਿੱਸੇ 'ਚ ਸੀ, ਔਰ ਜਿਹਦੇ ਫਾਰਮ ਦੇ ਵਿੱਚ ਬਕਾਇਦਾ ਤੌਰ ਤੇ ਭੂੰਦੜ ਹੋਰੀਂ, ਮਜੀਠੀਏ ਹੋਰੀਂ, ਸੁਖਬੀਰ ਹੋਰਾਂ ਦਾ ਵੱਡਾ ਟਿਕਾਣਾ ਸੀ, ਜਿਹਦੀ ਬਦੌਲਤ ਉਸ ਮੁੰਡੇ ਨੂੰ ਕੱਟ ਕੇ ਮਾਰਿਆ। ਉਹ ਜਮਾਂਦਾਰ ਗਰੀਬ ਪਰਿਵਾਰਾਂ ਦਾ ਮੁੰਡਾ ਸੀ। ਪਹਿਲਾਂ ਉਹਨਾਂ ਦਾ ਕਰਿੰਦਾ ਬਣਿਆ ਸੀ ਸ਼ਿਵ ਡੋਡ ਦਾ, ਅੰਮ੍ਰਿਤ ਡੋਡ ਦਾ, ਪਰ ਅੰਮ੍ਰਿਤ ਡੋਡ ਨੂੰ ਸੰਭਾਲਣ ਵਾਲਾ ਕੇਜਰੀਵਾਲ ਜੇਲ੍ਹ 'ਚ ਬੈਠੇ ਨੂੰ ਉਹ ਐਮਐਲਏ ਦੀ ਟਿਕਟ ਦਿੰਦਾ ਹੈ। ਤੇ ਹੁਣ ਦੀਆਂ ਜਿਹੜੀਆਂ ਘਟਨਾਵਾਂ ਨੇ, ਇਹਨਾਂ ਪਿੱਛੇ ਵੀ ਕੇਜਰੀਵਾਲ ਦਾ ਗੂੜ੍ਹਾ ਹੱਥ ਹੈ। ਉਹ ਕਿਵੇਂ ਦੱਸ ਦਈਏ? ਮਜੀਠੀਏ ਦੇ ਖਿਲਾਫ ਨਸ਼ੇ ਦੇ ਵਿਰੁੱਧ ਪਹਿਲਾਂ ਉਹ ਬਿਆਨ ਦੇ ਦਿੰਦਾ ਹੈ, ਹਲਫੀਆ ਬਿਆਨ ਦੇ ਦਿੰਦਾ ਹੈ। ਜਦੋਂ ਉੱਥੋਂ ਨਾਗਪੁਰ ਤੋਂ ਆਰਐਸਐਸ ਦੀ ਧਮਕੀ ਮਿਲਦੀ ਹੈ, ਉਸ ਤੋਂ ਬਾਅਦ ਉਹੀ ਹਲਫੀਆ ਬਿਆਨ ਵਾਪਸ ਲੈ ਲੈਂਦਾ ਮਜੀਠੀਏ ਦੇ ਖਿਲਾਫ। ਰੁਸਤਮੇ ਹਿੰਦ ਭੋਲਾ ਜਿਹੜਾ ਡੀਐਸਪੀ ਸੀ, ਹੁਣ ਤਾਂ ਭੋਲੇ ਤੋਂ ਬਾਅਦ ਅਣਗਿਣਤ ਡੀਐਸਪੀ, ਅਣਗਿਣਤ ਉਹ ਪੁਲਿਸ ਦੇ ਅਧਿਕਾਰੀ ਵੱਡੇ ਵੱਡੇ ਜਿਹੜੇ ਨਸ਼ੇ ਦੇ ਵਪਾਰੀਆਂ ਦੇ ਮਿੱਤਰ ਨੇ, ਕੁਝ ਜੇਲ੍ਹੀਂ ਜਾ ਚੁੱਕੇ ਹੈ, ਕੁਝ ਜੇਲ੍ਹਾਂ ਤੋਂ ਬਚਣ ਦੇ ਲਈ ਇਹ ਰਾਜਨੀਤਿਕ ਲੋਕਾਂ ਦਾ ਸਹਾਰਾ ਲੈ ਰਹੇ ਹੈ। ਇਹ ਦਾਨ ਸਿੰਘ ਵਾਲੀ ਘਟਨਾ ਵੀ ਉਹ ਸਰਪੰਚ ਜ਼ਿੰਮੇਵਾਰ ਹੈ, ਸਰਪੰਚ ਦਲ ਬਦਲੂ ਹੈ, ਉਹ ਸਮਾਂ ਸਮਾਂ ਪਾ ਕੇ ਸਾਰਿਆਂ ਦੀ ਛਤਰੀ ਦੀ ਛਾਂ ਲੈਂਦਾ ਹੈ। ਤੇ ਹੁਣ ਵੀ ਕੇਜਰੀਵਾਲ ਦੀ, ਭਗਵੰਤ ਮਾਨ ਦੀ ਛਤਰੀ ਆ ਉਹਦੇ ਤੇ। ਪਰ ਅਸੀਂ ਕਹਿੰਦੇ ਆ, ਜਿਹੜੇ ਪਰਿਵਾਰ ਉਜਾੜ ਤੇ ਰਾਤ ਨੂੰ 12 ਵਜੇ।